ਮੇਰੇ ਵੀਰੋ ਮੈਂ ਆਇ ਇੱਕ ਦੋ ਦਿਨਾਂ ਤੋਂ ਵੇਖ ਰਿਹਾ ਕਿ ਸ਼ਰੋਮਣੀ ਅਕਾਲੀ ਦਲ ਦੇ ਚੰਦ ਕੁ ਬੰਦੇ ਜਿਹੜੇ ਕੱਲ ਧਰਨੇ ਦੇ ਵਿੱਚ ਬੈਠੇ ਸੀਗੇ ਮਜੀਠੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਣਾ ਕਿ ਧਰਮ ਦੇ ਨਾਂ ਤੇ ਸਿਆਸੀ ਰੋਟੀਆਂ ਸੇਕਣੀਆਂ ਬੰਦ ਕਰ ਦਿਓ ਜਿਹੜੀ ਤੁਹਾਡੀ ਸਿਆਸੀ ਜ਼ਮੀਨ ਆ ਉਹ ਹੁਣ ਖਵਾ ਚੁੱਕੀ ਆ ਤੇ ਤੁਸੀਂ ਬਹੁਤ ਵੱਡੇ ਭਲੇਖੇ ਜੀ ਤੁਰੇ ਫਿਰਦੇ ਕਿ ਸ਼ਾਇਦ ਗੁਰਦਾਰੇ ਸਾਹਿਬਾਨਾਂ ਦੇ ਆਸਰੇ ਲੈ ਕੇ ਅਸੀਂ ਕੋਈ ਨਾ ਕੋਈ ਆਉਦੀ ਜ਼ਮੀਨ ਜਿਹੜੀ ਉਹ ਪਾ ਲਾਂਗੇ ਉਹਨੇ ਮਿਲਣੀ ਹੁਣ ਮੈਂ ਤੁਹਾਡੀ ਕੱਲੀ ਕੱਲੀ ਕਰਤੂਤ ਦੱਸਣ ਲੱਗਾ ਕੱਲ ਪਰਸੋਂ ਦਾ ਮੈਂ ਚੁੱਪ ਸੀਗਾ ਤੇ ਮੈਂ ਜਦੋਂ ਅੱਜ ਹਰਜਿੰਦਰ ਸਿੰਘ ਧਾਮੀ ਦਾ ਇੱਕ ਬਿਆਨ ਪੜਿਆ ਕਿ ਰਮਾਣੇ ਚੱਕ ਗੁਰਦਾਰੇ ਦੇ ਵਿੱਚ ਕਬਜ਼ਾ ਕੀਤਾ ਜਾ ਰਿਹਾ ਮੈਂ ਧਾਮੀ ਸਾਹਿਬ ਤੁਹਾਨੂੰ ਕੱਲੇ ਕੱਲੇ ਕਬਜ਼ੇ ਦੇ ਬਾਰੇ ਦੱਸਣ ਲੱਗਾ ਕਿ ਕਿੰਨੇ ਕਿਹੜੇ ਵੇਲੇ ਕਿੱਥੇ ਕਿੱਥੇ ਕਬਜ਼ੇ ਕਰਾਏ ਮੈਂ ਰੱਬ ਤੋਂ ਡਰਨ ਵਾਲਾ ਬੰਦਾ ਜੇ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਦਾ ਭਾਗੀਦਾਰ ਹੁੰਦਾ ਤਾਂ ਅੱਜ ਮੈਂ ਤੁਹਾਡੇ ਵਿੱਚ ਹੋਣਾ ਸੀ ਕਾਲੀ ਦਲ 'ਚ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਕਰਕੇ ਕਾਲੀ ਦਲ ਤੋਂ ਬਾਹਰ ਹੋ ਗਿਆ ਅਜ ਤੋਂ ਬਾਅਦ ਜਿਹੜੇ ਉੱਥੇ ਧਰਨੇ 'ਚ ਬੈਠੇ ਉਹਨਾਂ ਨਾਲ ਮੇਰੀ ਲੜਾਈ ਸ਼ੁਰੂ ਆ ਜਿਹੜੇ ਕੰਮ ਤੁਸੀਂ ਅੱਜ ਦੀ ਤਰੀਕ 'ਚ ਕਰ ਰਹੇ ਹੋ ਜਿਹੜੇ ਮੇਰੇ ਕੋਲ ਨੇ ਮੈਂ ਜਿਹੜੇ ਉੱਥੇ ਧਰਨੇ 'ਚ ਬੈਠੇ ਮੈਂ ਉਹਨਾਂ ਨੂੰ ਕਹਿਣ ਲੱਗਾ ਕਿ ਹੁਣ ਮੈਂ ਸਾਰੇ ਤੁਹਾਡੇ ਗੱਲ ਦੇ ਵਿੱਚ ਇਹੋ ਜਿਹਾ ਫਾਹ ਬਣਾ ਕੇ ਪਾਉਂਗਾ ਤੁਸੀਂ ਯਾਦ ਪਿਆ ਕਰੋਗੇ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਧਰਮ ਦੀ ਆੜ ਲੈ ਕੇ ਚੰਦ ਕ ਬੰਦਿਆ ਦਾ ਧਰਨਾ ਲੱਗਾ ਪਹਿਲੀ ਤੇ ਗੱਲ ਤੁਹਾਨੂੰ ਸ਼ਰਮਨਾ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਕਿ 26 26000 ਦੀ ਲੀਡ ਨਾਲ ਜਿਤਨ ਵਾਲੇ ਤੇ ਤੁਹਾਡੇ ਕੋਲ ਕੱਲ 26 ਬੰਦੇ ਨਹੀਂ ਇਕੱਠੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਮੈਂ ਆ ਇੱਕ ਦੋ ਦਿਨਾਂ ਤੋਂ ਵੇਖ ਰਿਹਾ ਕਿ ਸ਼ਰੋਮਨੀ ਕਾਲੀ ਦਲ ਦੇ ਚੰਦ ਕੁ ਬੰਦੇ ਜਿਹੜੇ ਕੱਲ ਧਰਨੇ ਦੇ ਵਿੱਚ ਬੈਠੇ ਸੀਗੇ ਮਜੀਠੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਣਾ ਕਿ ਧਰਮ ਦੇ ਨਾਂ ਤੇ ਸਿਆਸੀ ਰੋਟੀਆਂ ਸੇਕਣੀਆਂ ਬੰਦ ਕਰ ਦਿਓ ਜਿਹੜੀ ਤੁਹਾਡੀ ਸਿਆਸੀ ਜ਼ਮੀਨ ਆ ਉਹ ਹੁਣ ਗਵਾ ਚੁੱਕੀ ਆ ਉਹ ਹੁਣ ਤੁਹਾਨੂੰ ਨਹੀਂ ਮਿਲਣੀ ਇਹ ਤੁਸੀਂ ਬਹੁਤ ਵੱਡੇ ਭੁਲੇਖੇ 'ਚ ਤੁਰੇ ਫਿਰਦੇ ਕਿ ਸ਼ਾਇਦ ਗੁਰਦਾਰੇ ਸਾਹਿਬਾਨਾਂ ਦੇ ਆਸਰੇ ਲੈ ਕੇ ਅਸੀਂ ਕੋਈ ਨਾ ਕੋਈ ਆਉਦੀ ਜ਼ਮੀਨ ਜਿਹੜੀ ਉਹ ਪਹਾਲਾਂਗੇ ਉਹਨੇ ਮਿਲਨੀ ਹੁਣ ਮੈਂ ਤੁਹਾਡੀ ਕੱਲੀ ਕੱਲੀ ਕਰਤੂਤ ਦੱਸਣ ਲੱਗਾ ਕਿਉਂਕਿ ਤੁਸੀਂ ਮੈਨੂੰ ਕੱਲ ਪਰਸੋਂ ਦਾ ਮੈਂ ਚੁੱਪ ਸੀਗਾ ਤੇ ਮੈਂ ਜਦੋਂ ਅੱਜ ਹਰਜਿੰਦਰ ਸਿੰਘ ਧਾਮੀ ਦਾ ਇੱਕ ਬਿਆਨ ਪੜਿਆ ਕਿ ਰਮਾਣੇ ਚੱਕ ਗੁਰਦਾਰੇ ਦੇ ਵਿੱਚ ਕਬਜ਼ਾ ਕੀਤਾ ਜਾ ਰਿਹਾ ਮੈਂ ਧਾਮੀ ਸਾਹਿਬ ਤੁਹਾਨੂੰ ਕੱਲੇ ਕੱਲੇ ਕਬਜ਼ੇ ਦੇ ਬਾਰੇ ਦੱਸਣ ਲੱਗਾ ਕਿ ਕਿੰਨੇ ਕਿਹੜੇ ਵੇਲੇ ਕਿੱਥੇ ਕਿੱਥੇ ਕਬਜ਼ੇ ਕਰਾਏ ਮੈਂ ਰੱਬ ਤੋਂ ਡਰਨ ਵਾਲਾ ਬੰਦਾ ਜੇ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਦਾ ਭਾਗੀਦਾਰ ਹੁੰਦਾ ਤਾਂ ਅੱਜ ਮੈਂ ਤੁਹਾਡੇ ਵਿੱਚ ਹੋਣਾ ਸੀ ਕਾਲੀ ਦਲ ਚ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਕਰਕੇ ਕਾਲੀ ਦਲ ਤੋਂ ਬਾਹਰ ਹੋ ਗਿਆ ਸਾਡੇ ਰਮਾਣੇ ਚੱਕ ਪਿੰਡ ਦੇ ਵਿੱਚ ਦੋ ਸੰਪਰਦਾਵਾਂ ਦਾ ਝਗੜਾ ਬਾਬਾ ਸਤਿੰਦਰ ਸਿੰਘ ਤੇ ਬਾਬਾ ਭਗਵਾਨ ਸਿੰਘ ਜੀ ਦਾ ਤੇ ਮੇਰਾ ਕੀ ਲੈਣਾ ਦੇਣਾ ਉਹ ਅੱਜ ਦਾ ਤਾਂ ਨਹੀਂ ਉਹ ਬਹੁਤ ਪੁਰਾਣਾ ਉਹਦੇ ਬਹੁਤ ਪੁਰਾਣਾ ਝਗੜਾ ਚੱਲਦਾ ਆ ਰਿਹਾ ਸੀ ਚਲੋ ਕੁਝ ਪਿੰਡ ਵਾਲਿਆਂ ਨਾਲ ਬਾਬਾ ਜੀ ਦੀ ਕਿਸੇ ਗੱਲ ਤੋਂ ਟਕਰਾਅ ਹੋ ਗਈ ਉਸ ਤੋਂ ਬਾਅਦ ਮੈਨੂੰ ਸਭ ਤੋਂ ਪਹਿਲਾਂ ਫੋਨ ਬਾਬਾ ਜੀ ਦੀ ਪਾਰਟੀ ਦਾ ਆਉਂਦਾ ਤੇ ਮੈਂ ਉੱਥੇ ਮੋਗ ਕੇ ਤੇ ਪੁਲਿਸ ਭੇਜਦਾ ਐਸ ਐਚਓ ਜੀ ਦਾ ਜਾਗਦਾ ਡੀ ਐਸ ਪੀ ਜੀ ਦਾ ਜਾਗਦਾ ਔਰ ਮੈਂ ਉਥੋਂ ਪੁਲਿਸ ਭੇਜ ਕੇ ਉਹ ਸਮਾਹੌਲ ਨੂੰ ਸਾਰੇ ਨੂੰ ਸ਼ਾਂਤ ਕਰਾਉਣਾ ਉਸ ਤੋਂ ਬਾਅਦ ਜਿਹੜੇ ਸਾਡੇ ਸਿਆਸੀ ਰੋਟੀਆਂ ਸੇਕਣ ਬੰਦੇ ਉੱਥੇ ਬੈਠੇ ਸੀ ਮੈਂ ਵੀਰੋ ਤੁਹਾਡੇ ਨਾਲ ਮੇਰੀ ਲੜਾਈ ਕੋਈ ਨਹੀਂ ਪਰ ਮੈਨੂੰ ਵੀ ਪਤਾ ਤੁਸੀਂ ਕੀ ਕੀ ਕਰਦੇ ਜੇ ਅੱਜ ਤੋਂ ਬਾਅਦ ਜਿਹੜੇ ਉੱਥੇ ਧਰਨੇ 'ਚ ਬੈਠੇ ਉਹਨਾਂ ਨਾਲ ਮੇਰੀ ਲੜਾਈ ਸ਼ੁਰੂ ਆ ਹੁਣ ਮੈਂ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜੇ ਕੰਮ ਤੁਸੀਂ ਅੱਜ ਦੀ ਤਰੀਕ 'ਚ ਕਰ ਰਹੇ ਹੋ ਜਿਹੜੇ ਮੇਰੇ ਕੋਲ ਨੇ ਮੈਂ ਜਿਹੜੇ ਉੱਥੇ ਧਰਨੇ 'ਚ ਬੈਠੇ ਮੈਂ ਉਹਨਾਂ ਨੂੰ ਕਹਿਣ ਲੱਗਾ ਕਿ ਹੁਣ ਮੈਂ ਸਾਰੇ ਤੁਹਾਡੇ ਗੱਲ ਦੇ ਵਿੱਚ ਇਹੋ ਜਿਹਾ ਫਾਹ ਬਣਾ ਕੇ ਪਾਉਂਗਾ ਤੁਸੀਂ ਯਾਦ ਪਿਆ ਕਰੋਗੇ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਧਰਮ ਦੀ ਆੜ ਲੈ ਕੇ ਆਹ ਜਿਹੜਾ ਧਾਮੀ ਨੇ ਬਿਆਨ ਦਿੱਤਾ ਮੈਂ ਪਹਿਲਾਂ ਇਸ ਧਾਮੀ ਨੂੰ ਇਹ ਗੱਲ ਦੱਸਣੀ ਚਾਹਣਾ ਕਿ ਜਿਹੜਾ ਤੂੰ ਉੱਥੇ ਸ਼ਰੋਮਣੀ ਕਮੇਟੀ ਦਾ ਮੈਂਬਰ ਜਿਹੜਾ ਧਰਨੇ 'ਚ ਬੈਠਾ ਹੈ ਜਿੰਨੋਂ ਤੋਂ ਕਹਿਣਾ ਕਿ ਮੈਂ ਇਹਦੀ ਰੈਣਮਾਈ ਏਟ ਕਮੇਟੀ ਬਣਾਈਆਂ ਇਹਨਾਂ ਦੀ ਰੈਣਮਾਈ ਏਟ ਇਹਨਾਂ ਦੀ ਰਹਿਣ ਮਾਈ ਹੈਡ ਤੇਰੇ ਕਾਲੀ ਦਲ ਦੀ ਸਰਕਾਰ ਵੇਲੇ ਸਾਡੇ ਗੁਰਦੁਆਰਾ 베ਰ ਸਾਹਿਬ ਬੋਪਾਰਾ ਜਿੱਥੇ ਬਾਬਾ ਸੱਜਣ ਸਿੰਘ ਜੀ ਮੌਜੂਦਾ ਇਸ ਟਾਈਮ ਬੈਠੇ ਨੇ ਉਹਨਾਂ ਨੂੰ ਕੱਢਣ ਲੱਗੇ ਸੀ ਤੇਰੇ ਇਹੀ ਸ਼ਰੌਣੀ ਕਮੇਟੀ ਦੇ ਮੈਂਬਰ ਤੇ ਤੇਰੇ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਤੇਰੇ ਲੀਡਰ ਨੇ ਉਹ ਇਹਨਾਂ ਨੂੰ ਕੱਢਣ ਲੱਗੇ ਸੀ ਬਾਬਾ ਜੀ ਜਿੰਦੇ ਜਾਦੇ ਆ ਜਾ ਕੇ ਪੁੱਛਲਾ ਤਲਵੀਰ ਸਿੰਘ ਗਿੱਲ ਨੇ ਉਸ ਬਾਬੇ ਦੀ ਸਪੋਰਟ ਕੀਤੀ ਉੱਥੇ ਉਹਦਾ ਜਿਹੜਾ ਚੇਅਰਮੈਨ ਸੁਖਵਿੰਦਰ ਸਿੰਘ ਗੋਲਦੀ ਕਲਵੀਰ ਸਿੰਘ ਮੱਤੇয়াল ਜੀ ਜਿਹੜੇ ਵਿਚਾਰੇ ਇਸ ਦੁਨੀਆ ਤੇ ਨਹੀਂ ਰਹੇ ਉਹ ਚਾਹੁੰਦੇ ਸੀਗੇ ਇਥੋਂ ਬਾਬਾ ਜੀ ਨੂੰ ਗੁਰਦਾਰੇ ਕਢਿਆ ਜਾਵੇ ਮੈਂ ਉਸ ਟਾਈਮ ਉਸ ਪਰਿਵਾਰ ਦੇ ਉਸ ਮਹਾਪੁਰਸ਼ਾਂ ਦੇ ਨਾਲ ਖੜਾ ਹਾਂ ਮੈਂ ਜਿੰਨੇ ਬਾਣਾ ਪਾਇਆ ਉਹਦਾ ਹਰੇਕ ਦਾ ਸਤਿਕਾਰ ਕਰਦਾ ਮੈਂ ਉਹਨਾਂ ਦੇ ਨਾਲ ਖੜਾ ਜੀਂਦੇ ਜਾਗਦੇ ਨੇ ਜਾ ਕੇ ਪੁੱਛਲਾ ਤੇ ਤੇਰੇ ਇਹ ਜਿਹੜੇ ਜਿਹੜੇ ਅੱਜ ਸ਼ਰਾਉਣੀ ਕਮੇਟੀ ਦੇ ਮੈਂਬਰ ਤੇ ਜਾਂ ਜਿਨ੍ਹਾਂ ਦੇ ਛਾਰਿਆਂ ਤੇ ਕੱਲ ਚੰਦਕ ਬੰਦਿਆ ਦਾ ਧਰਨਾ ਲੱਗਾ ਪਹਿਲੀ ਤੇ ਗੱਲ ਤੁਹਾਨੂੰ ਸ਼ਰਮਨਾ ਨੱਕ ਡੋ ਕੇ ਮਰ ਜਾਣਾ ਚਾਹੀਦਾ ਕਿ 26 26000 ਦੀ ਲੀਡ ਨਾਲ ਜਿਤਨ ਵਾਲੇ ਤੇ ਤੁਹਾਡੇ ਕੋਲ ਕੱਲ 26 ਬੰਦੇ ਨਹੀਂ ਇਕੱਠੇ ਹੋਏ ਸੋ ਇਸ ਕਰਕੇ ਮੇਰੇ ਵੀਰੋ ਮੈਂ ਤੁਹਾਨੂੰ ਇਹ ਗੱਲ ਬੜੀ ਵਿਸਤਾਰ ਸਹਿਤ ਦੱਸ ਦੇਣਾ ਕਿ ਬਾਅਦ ਚ ਉਥੇ ਸੌਦੇਬਾਜ਼ੀਆਂ ਹੁੰਦੀਆਂ ਉਹਨਾਂ ਬਾਬਾ ਜੀ ਨਾ ਬਾਬਾ ਜੀ ਮੁਕਰ ਨਾ ਮੁਕਰ ਮੈਨੂੰ ਨਹੀਂ ਪਤਾ ਇਹ ਗੱਲ ਪ੍ਰੂਫਾ ਸਮੇਤ ਰੱਖਣ ਲੱਗਾ ਕਿ ਬਾਬਾ ਜੀ ਤੋਂ ਉਥੋਂ ਦਾ ਜਿਹੜਾ ਚੇਅਰਮੈਨ ਵਿਰੋਧ ਕਰਦਾ ਸੀ ਬਾਬੇ ਦਾ ਦੋਵੇਂ ਚੇਅਰਮੈਨ ਸੀ ਇੱਕ ਮਾਰਕੀਟ ਕਮੇਟੀ ਅੰਮ੍ਰਿਤਸਰ ਦਾ ਮਜੀਠੀਆ ਨੇ ਬਣਾਇਆ ਇੱਕ ਮਾਰਕੀਟ ਕਮੇਟੀ ਮਹਿਤੇ ਦਾ ਬਣਾਇਆ ਸੁਖਵਿੰਦਰ ਸਿੰਘ ਗੋਲਡੀ ਔਰ ਉਹ ਜਿਹੜਾ ਸੁਖਵਿੰਦਰ ਸਿੰਘ ਗੋਲਡੀ ਆ ਉਹਨੇ 50 ਫੁੱਟ ਬਾਏ 50 ਫੁੱਟ ਜਗ੍ਹਾ ਬਾਬੇ ਤੋਂ ਲਈ ਬਾਬੇ ਨੂੰ ਉਥੇ ਰਹਿਣ ਦਾ ਰਹਿਣ ਤੇ ਜਿਹਦੇ ਵਿੱਚ ਅੱਜ ਗੁੱਡ ਵਿਲ ਰੈਸਟੋਰੈਂਟ ਬਣਿਆ ਵੋਏ 베ਰ ਸਾਹਿਬ ਬੋਪਰ ਹੈ ਬਾਬੇ ਜੀ ਬਾਬੇ ਸੱਜਣ ਸਿੰਘ 베ਰ ਸਾਹਿਬ ਛਿਰਗੁਰੂ ਹਰਗੋਬਿੰਦ ਸਾਹਿਬ ਦੇ ਗੁਰਦਾਰੇ ਦੀ ਜਗ੍ਹਾ ਦੇ ਵਿੱਚ ਤੇ ਉਹਦਾ ਕਿਰਾਇਆ ਪਤਾ ਕਿੰਨਾ ਉਹਦਾ ਕਿਰਾਇਆ ਜੀਟੀ ਰੋਡ ਤੇ 3500 ਰੁਪਇਆ ਬਾਇ ਚੈੱਕ ਇਹ ਬੰਦੇ ਉਥੇ ਕਿਰਾਇਆ ਦੇਂਦੇ ਆ ਜਿਹੜੇ ਕਹਿੰਦੇ ਆ ਕਿ ਗੁਰਦਾਰਿਆਂ ਦੇ ਤਲਵੀਰ ਸਿੰਘ ਕਬਜ਼ੇ ਕਰਾਉਂਦਿਆ ਅੱਗੇ ਆਜੋ ਨਾਗੀਆਣਾ ਸਾਹਿਬ ਬਾਬਾ ਜੀ ਜਗਿੰਦਰ ਸਿੰਘ ਜੀ ਜਦੋਂ ਚੋਲਾ ਛੱਡਦੇ ਆ ਉਥੇ ਇੱਕ ਇਹੋ ਕਾਲੀ ਦਲ ਵਾਲਿਆਂ ਦੇ ਬੰਦੇ ਉਥੇ ਪੱਪੀ ਪ੍ਰਧਾਨ ਜੀ ਸੀਗੇ ਇਹ ਚਾਉਂਦੇ ਸੀਗੇ ਬਾਬਾ ਜੀ ਤੋਂ ਬਾਅਦ ਉਹਨਾਂ ਨੂੰ ਉਥੇ ਕਬਜ਼ਾ ਕਰਾ ਦिए ਨਾਗਿਆਣਾ ਸਾਹਿਬ ਉਥੇ ਮੈਂ ਗਿਆ ਉਥੇ ਸਰਦਾਰ ਸੰਤੋਖ ਸਿੰਘ ਸਭਰਾ ਸ਼ਰਾਉਂਡ ਗੋਟੀ ਮੈਂਬਰ ਗਿਆ ਔਰ ਇੱਕ ਅਸੀਂ 10 ਜਾਣੇ ਉਥੇ ਬੰਦੇ ਗਏ ਵਿੱਚ ਭਜਨ ਸਿੰਘ ਸਪਾਰੀਵਿੰਟ ਗਿਆ ਹੋਰ ਇਲਾਕੇ ਦੇ ਸੀਨੀਅਰ ਲੀਡਰ ਇਕੱਠੇ ਹੋਏ ਤੇ ਸ਼ਰਮਣਾ ਨੱਕ ਡੋਬ ਕੇ ਮਰ ਜਾਓ ਇਹ ਕਾਲੀ ਦਲ ਵਾਲਿਓ ਉਹ ਤੁਸੀਂ ਉਹ ਗੁਰਦਾਰੇ ਤੇ ਮੈਂ ਕਬਜ਼ਾ ਬਚਾਇਆ ਮੈਂ ਉਥੇ ਬਾਬੇ ਕਬਲਜੀਤ ਸਿੰਘ ਨੂੰ ਕਬਜ਼ਾ ਕਰਾਇਆ ਤੇ ਤੁਸੀਂ ਉਦੋਂ ਕਹੇ ਇਹਨਾਂ ਨੂੰ ਕੁਛ ਨਾ ਕੁਛ ਦਵਾ ਦਿਆ ਕਾਲੀ ਦਲ ਨੇ ਇਹਨਾਂ ਨੂੰ ਤੇ ਅੱਜ ਵੀ ਉਥੋਂ ਦੀ ਗੁਰਦਾਰੇ ਦੀ ਡਿਸਪੈਂਸਰੀ ਤੇ ਤੁਹਾਡੇ ਪਾਲੀ ਹੋਣਾ ਦਾ ਕਬਜ਼ਾ ਦੁਨੀਆ ਜਾਣਦੀ ਆ ਮੈਂ ਸੱਚੀਆਂ ਗੱਲਾਂ ਕਹਿ ਰਿਹਾ ਇਹ ਕੋਈ ਝੂਠੀ ਛੱਬੀ ਗੱਲ ਨਹੀਂ ਤੇ ਤੁਸੀਂ ਮੈਨੂੰ ਕਹਿੰਦੇ ਜੇ ਗੁਰਦਾਰੇ ਤਾਂ ਕਬਜ਼ੇ ਕਰਾ ਰਿਆ ਹੈ ਤੀਜੀ ਗੱਲ ਥੰਮ ਸਾਹਿਬ ਗੁਰਦਾਰਾ ਸਾਡੇ ਉਦੋਂ ਕੇ ਜਗਿੰਦਰਜੀਤ ਸਿੰਘ ਕਿਹਦਾ ਵਰਕਰ ਸੀਗਾ ਕਿਹਦਾ ਬੰਦਾ ਸੀਗਾ ਆ ਕਿਦੋਂ ਦਾ ਕਾਲੀ ਦਲ ਤੋਂ ਵੇਲੇ ਲੈ ਕੇ ਅੱਜ ਦੇ ਦਿਨ ਤੱਕ ਹੁਣ 4 ਮਹੀਨਿਆਂ ਤੋਂ ਤੋਂ ਪਿੰਡ ਵਾਲਿਆਂ ਨੇ ਕਬਜ਼ਾ ਛਡਾਇਆ ਗੁਰਦਾਰੇ ਸਾਹਿਬ ਥੰਮ ਸਾਹਿਬ ਤੁਸੀਂ ਕਬਜ਼ਾ ਕਰ ਛਡਾਇਆ ਇਸੇ ਪਾਲੀ ਦੇ ਫਾਦਰ ਸਾਹਿਬ ਸੀਗੇ ਤੁਹਾਨੂੰ ਤੁਸੀਂ ਕਹਿੰਦੇ ਅਸੀਂ ਕਬਜ਼ਾ ਕਰਾਉਣੇ ਆ ਤੁਹਾਨੂੰ ਸ਼ਰਮ ਨਾ ਆਈ 2011 ਦੇ ਵਿੱਚ ਸੰਤਰ ਸੀਲਾ RAM ਜੀ ਸਾਧਪੁਰ ਵਾਲੇ ਜਦੋਂ ਸਰੀਰ ਛੱਡਦੇ ਨੇ ਤੇ ਜੋ ਕੁਝ 2011 ਦੇ ਵਿੱਚ ਮਜੀਠੀਆ ਸਾਹਿਬ ਨੇ ਉੱਥੇ ਆਪ ਦੇ ਇੱਕ ਹਰਿਆਣੇ ਵਾਲੇ ਯਾਰ ਦੇ ਮਗਰ ਲਾ ਕੇ ਜੋ ਕੁਝ ਉੱਥੇ ਕਰਾਇਆ ਉੱਥੇ ਸੱਚੋ ਅਰੁਣ ਹੁੰਦਾ ਸੀ ਐਸ ਡੀ ਐਸ ਪੀ ਹਰਜੀਤ ਸਿੰਘ ਬਰਾੜ ਹੁੰਦਾ ਸੀ ਐਹੋ ਹੀ ਸੁਖਵਿੰਦਰ ਸਿੰਘ ਗੋਲਡੀ ਨਾਲ ਸੀ ਜੋ ਕੁਝ ਉੱਥੇ ਹੋਇਆ ਜਾ ਕੇ ਡੇਰਿਓ ਪੁੱਛੋ ਜਾ ਕੇ ਡੇਰਿਓ ਪੁੱਛੋ ਕੀ ਕੁਝ ਕਰਾਇਆ ਤੁਸੀਂ ਮੈਨੂੰ ਕਹਿੰਦੇ ਜਿ ਗੁਰਦਾਰੇ ਦੇ ਕਬਜਾ ਕਰਾਉਂਦਾ ਉਹ ਸ਼ਰਮਣਾ ਨੱਕ ਡੋਬ ਕੇ ਮਰ ਜਾਓ ਉਹ ਤੁਸੀਂ ਉੱਥੇ ਬਾਬਿਆਂ ਤੋਂ ਜਗਾ ਲੈ ਲੈ ਕੇ ਤਾਂ ਸੌਦੇਕਾਰ ਕਰਕੇ ਪਹਿਲਾਂ ਬਾਬਿਆਂ ਨੂੰ ਪ੍ਰੈਸ਼ਰਾਈਜ਼ ਕਰਕੇ ਬਾਅਦ ਵਿੱਚ ਜਗਾ ਲੈ ਲੈ ਕੇ ਤੇ ਤੁਸੀਂ ਉਹਨਾਂ ਨਾਲ ਰਾਈ ਨਾਵੇਂ ਕਿਤੇ ਤੁਸੀਂ ਅੱਜ ਉੱਠ ਕੇ ਸਾਨੂੰ ਕਹਿੰਦੇ ਜਿ ਆਪਣਾ ਮਾਰਕੀਟ ਕਮੇਟੀਆਂ ਤੁਸੀਂ ਲੁੱਟ ਕੇ ਖਾ ਗਏ ਸਾਰਾ ਕੁਝ ਤੁਸੀਂ ਲੁੱਟ ਕੇ ਖਾ ਗਏ ਤੁਸੀਂ ਮੈਨੂੰ ਕਹਿੰਦੇ ਜਿ ਗੁਰਦਾਰੇ ਦੇ ਕਬਜਾ ਕਰ ਮੈਂ ਅੱਜ ਤੁਹਾਨੂੰ ਥੋੜੀ ਜਿਹੀ ਇੱਕ ਹਿੰਟ ਦਿੰਦਾ ਔਰ ਜਿਹੜੇ ਮੇਰੇ ਵੀਰ ਕੱਲ ਧਰਨੇ 'ਚ ਬੈਠੇ ਮੈਂ ਜ ਉਹਨਾਂ ਨੂੰ ਕਲੀਅਰ ਕਹਿ ਦੇਣਾ ਕਿ ਮੇਰੇ ਮਿੱਤਰੋ ਮੇਰੇ ਕੋਲ ਤੁਹਾਡਾ ਇਕੱਲੇ ਇਕੱਲੇ ਦਾ ਪਰੂਫ ਸਬੂਤ ਪਿਆ ਜੇ ਇਹ ਮਨ 'ਚ ਭੁਲੇਖਾ ਕੱਢ ਕੇ ਛੱਡਿਓ ਕਿ ਤੁਸੀਂ ਮੇਰੇ ਖਿਲਾਫ ਹੋ ਤੇ ਧਰਨੇ ਮੈਂ ਸੱਚ ਸੱਚ ਦੀ ਲੜਾਈ ਤਲਵੀਰ ਸਿੰਘ ਗੱਲ ਮਰਨੋ ਮਰਜੂ ਮੈਂ ਸੱਚ ਦੀ ਲੜਾਈ ਨਹੀਂ ਲੜਨੋਂ ਪਿਛਾੜਦਾ ਔਰ ਮੈਂ ਹਰਜਿੰਦਰ ਸਿੰਘ ਧਾਮੀ ਨੂੰ ਕਹਿਣਾ ਉਹ ਧਾਮੀ ਜੇ ਤੂੰ ਐਡਾ ਮਾਨਦਾਰ ਆ ਚੱਲ ਗੁਰਰਾਮ ਦਾ ਹਸਪਤਾਲ ਚੱਲ ਔਰ ਜਿਹੜੇ ਤੂੰ ਆਪਦੇ ਕਰਿੰਦਿਆਂ ਨੂੰ ਇੱਥੇ ਮੈਡੀਕਲ ਸਟੋਰ ਦੇ ਕੇ ਅਨੇ ਵਾਰ ਨਹੀਂ ਲੁੱਟ ਮਚਾਈ ਉਹ ਬੰਦ ਤੇ ਕਰਾ ਜਿਹੜੇ ਬਾਹਰ ਉਹ ਤੇ 50 ਮੈਡੀਕਲ ਸਟੋਰ ਚੱਲਦੇ ਆ ਕੀ ਗੱਲ ਉਹ ਕਹਦੇ ਧੀਆਂ ਪੁੱਤ ਨਹੀਂ ਉਹਨਾਂ ਦੀ ਤੂੰ ਰੋਟੀ ਨਹੀਂ ਖਾਂਦਿਆ ਕਿਉਂ ਨਹੀਂ ਤੂੰ ਆਪਦੇ ਡਾਕਟਰਾਂ ਨੂੰ ਕਹਿੰਦਾ ਭਈ ਪਰਚੀ ਜਿੱਥੋਂ ਮਰਜੀ ਮੈਡੀਸਿਨ ਲੋਕ ਲੈਣ ਉਹ ਤੂੰ ਤਾਂ ਕਾਰੋਬਾਰ ਖੋਲ ਕੇ ਬੈਠਾ ਜੇ ਤੂੰ ਹੀ ਏਡੇ ਧਾਮੀ ਸਾਹਿਬ ਇਮਾਨਦਾਰ ਹੋ ਨਾ ਤੇ ਜੇ ਏਡੇ ਇਮਾਨਦਾਰ ਹੋ ਚਲੋ ਦਰਬਾਰ ਸਾਹਿਬ ਜਾ ਕੇ ਖਾਓਗੇ ਤੁਹਾਡੇ ਜਿਹੜੇ ਉਹ ਮੈਡੀਕਲ ਸਟੋਰ ਤੁਹਾਡੇ ਚੇਤੇ ਕੋਲ ਨਹੀਂ ਤੇ ਤਲਬੀਰ ਸਿੰਘ ਮਾਫੀ ਮੰਗ ਲੂ ਅੱਜ ਉਥੇ ਲ ਮੈਂ ਕੱਲ ਜਦੋਂ ਤੇ ਧਰਨਾ ਲੱਗਾ ਮੈਂ ਪੁਲਿਸ ਨੂੰ ਇੱਕ ਗੱਲ ਕਹੀ ਆ ਬੜੀ ਕਲੀਅਰਲੀ ਕਿ ਭਾਈ ਮੇਰੇ ਬੰਦਿਆ ਦਾ ਕਸੂਰ ਕੋਈ ਨਹੀਂ ਨਜਾਇਜ਼ ਕਾਰਵਾਈ ਨਹੀਂ ਹੋਣੀ ਚਾਹੀਦੀ ਮੈਂ ਮੁਕਰਦਾ ਨਹੀਂ ਮੈਂ ਮੀਡੀਆ 'ਚ ਕਹਿ ਰਿਹਾ ਮੈਂ ਹਾਂ ਜੀ ਮੇਰੇ ਬੰਦਿਆ ਦਾ ਕਸੂਰ ਕੋਈ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਕੱਲ ਮੈਂ ਅਮਨੋ ਰੋੜਾ ਜੀ ਦੇ ਨਾਲ ਸੀਗਾ ਮੈਨੂੰ ਅਮਰਜੀਤ ਸਿੰਘ ਕਲੇਰ ਮਾਗੜ ਸਰਪੰਚ ਦਾ ਫੋਨ ਆਉਂਦਾ ਕਿ ਬਾਬਾ ਸਤਿੰਦਰ ਸਿੰਘ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ ਮੈਂ ਹਾਂ ਜੀ ਮੈਂ ਵਿਜੀ ਆ ਮੈਂ ਤੁਹਾਨੂੰ ਮਿਲਾਂ ਇਹ ਕੋਈ 12 ਵਜੇ ਦੇ ਕਰੀਬ ਹੋਣਾ ਹੈ ਮੈਂ ਮੈਂ 3 ਵਜੇ ਤੱਕ ਅਮਰਸਰ ਪਹੁੰਚ ਜਾਣਾ ਫਿਰ ਮੈਨੂੰ ਫ ਮੈਨੂੰ ਦੁਬਾਰਾ ਫੋਨ ਆਉਂਦਾ ਮੈਂ ਕਿਹਾ ਬਾਬਾ ਜੀ ਨੇ ਮੈਨੂੰ ਕਿਸ ਕਰਕੇ ਮਿਲਣਾ ਕਹਿੰਦੇ ਜੀ ਉਹਨਾਂ ਕੋਈ ਗੁਰਦਾਰਾ ਸਾਹਿਬ ਬਾਰੇ ਬਚਨ ਬਲਾਸ ਕਰਨੇ ਆ ਮੈਂ ਕਿਹਾ ਭਾਈ ਮੈਂ ਅੱਧੇ ਘੰਟੇ ਤੱਕ ਮੈਨੂੰ ਦੁਬਾਰਾ ਫੋਨ ਕਰਿਓ ਮੈਨੂੰ ਉਹਨਾਂ ਦਾ ਫੇਰ ਫੋਨ ਆਉਂਦਾ ਮੈਂ ਜੀ ਮੈਂ ਸਰੋਵਰ ਪ੍ਰੀਮੀਅਮ ਹੋਟਲ ਦੇ ਵਿੱਚ ਅਮਨ अरोड़ा ਜੀ ਦੇ ਨਾਲ ਆ ਚਾਹੇ ਤੇ ਮੇਰੀ ਘਰ ਵੇਟ ਕਰ ਲਓ ਤੇ ਚਾਹੇ ਇੱਥੇ ਆ ਜਾਓ ਉਹ ਮੇਰੇ ਮਗਰ ਆ ਜਾਂਦੇ ਮੈਨੂੰ ਬਾਬਾ ਜੀ ਨੇ ਸਾਰੀ ਗੱਲ ਦੱਸੀ ਮੈਂ ਉਸੇ ਵੇਲੇ ਅਫਸਰ ਸਾਹਿਬਾਨ ਨੂੰ ਵੀ ਬੇਨਤੀ ਕੀਤੀ ਕਿ ਮੇਰੀ ਬਾਬਾ ਜੀ ਨਾਲ ਗੱਲ ਹੋ ਗਈ ਆ ਬਾਬਾ ਜੀ ਜੇ ਧਰਨਾ ਚ ਕਾ ਕੋਈ ਗੱਲ ਨਹੀਂ ਇਸ ਮホール ਨੂੰ ਸ਼ਾਂਤ ਕਰੋ ਨਾ ਮੈਂ ਕੋਈ ਬਾਬਾ ਜੀ ਨੂੰ ਮਾੜੀ ਗੱਲ ਕਹੀ ਆ ਨਾ ਬਾਬਾ ਜੀ ਨੇ ਮੈਨੂੰ ਮਾੜੀ ਗੱਲ ਕਹੀ ਨਾ ਕਿਸੇ ਨੇ ਮੇਰੇ ਤੋਂ ਮਾਫੀ ਮੰਗੀ ਆ ਨਾ ਮੈਂ ਕਿਸੇ ਤੋਂ ਮਾਫੀ ਮੰਗੀ ਆ ਮੈਂ ਪਹਿਲੀ ਤੇ ਗੱਲ ਬਾਣੇ ਵਾਲੇ ਸਿੰਘ ਦਾ ਬਾਣੇ ਵਾਲੇ ਸਿੰਘ ਦਾ ਮੈਂ ਸਤਿਕਾਰ ਕਰਦਾ ਦੂਜੀ ਗੱਲ ਦੋ ਸੰਪਰਦਾਵਾਂ ਦਾ ਉਥੇ ਝਗੜਾ ਜੇ ਤੁਹਾਨੂੰ ਤੁਸੀਂ ਚਾਹੁੰਦੇ ਹੋ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਹੋਣਾ ਚਾਹੀਦਾ ਮੈਂ ਜ਼ਰੂਰ ਡੀਸੀ ਸਾਹਿਬ ਨਾਲ ਗੱਲ ਕਰਾਂਗਾ ਇਹਦੇ ਵਿੱਚ ਜੋਸ ਯੂ ਜਿਹੜਾ ਡਾਕੂਮੈਂਟਰੀ ਬਿਲਕੁਲ ਸਹੀ ਹੋਊ ਭਾਈਓ ਨੂੰ ਤੁਸੀਂ ਗੁਰਦਾਰੇ ਦੇ ਦਿਓ ਮੈਨੂੰ ਕੀ ਮੈਂ ਗੁਰਦਾਰੇ ਦੇ ਵਿੱਚ ਉਥੇ ਕਿਹੜੀ ਕੋਈ ਕੋਈ ਕੰਮ ਕਰਨਾ ਆ ਜਾ ਕੋਈ ਗੱਲ ਦਾ ਉਥੋਂ ਕਾਰੋਬਾਰ ਤੁਹਾਡੇ ਵਾਂਗੂ ਗੁਰਦਾਰਿਆਂ ਦੇ ਵਿੱਚ ਖੋਲਾ ਮੇਰੀ ਇਹੋ ਜੀ ਕੋਈ ਮਨਸ਼ਾ ਨਹੀਂ ਹੈਗੀ ਸੋ ਇਹ ਜਿਹੜੇ ਤੁਹਾਨੂੰ ਮੈਂ ਦੋ ਤਿੰਨ ਕੰਮ ਗਿਣਾਏ ਆ ਨਾ ਜਿਹੜੀਆਂ ਤੁਸੀਂ ਕਾਲੀਆਂ ਕਰਤੂਤਾ ਤੁਹਾਡੀਆਂ ਮੈਂ ਤੁਹਾਨੂੰ ਦੱਸਦੀਆਂ ਗਾਹ ਤੋਂ ਮੇਰੇ ਨਾਲ ਪੰਗਾ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਬਾਚ ਲਿਓ ਨਹੀਂ ਤਾਂ ਮੈਂ ਇਕੱਲੀ ਇਕੱਲੀ ਤੁਹਾਡੀ ਮੈਂ ਸਿਰਫ ਇਹ ਕਰਕੇ ਸ਼ਰਮ ਮੈਨੂੰ ਮਾਰਦੀ ਆ ਕਿ ਆਪਾਂ ਕੱਠੇ ਰਹੇ ਆ ਤੇ ਜੇ ਤੁਸੀਂ ਆਖੋ ਨਾ ਕਿ ਖਰੇ ਤਲਬੀਰ ਨੂੰ ਉਹ ਦਬਾਉਣ ਵਾਲੇ ਦਿਨ ਔਰ ਭੁੱਲ ਜੋ ਮੈਂ ਤਾਂ ਉਦੋਂ ਨਹੀਂ ਦੱਬਦਾ ਰਿਹਾ ਜਦੋਂ ਸਰਕਾਰ ਵੇਲੇ ਮੈਂ 6-6 ਮਹੀਨੇ ਇਸੇ ਮਜੀਠੀਆ ਸਾਹਿਬ ਨਾਲ ਰੁਸ ਕੇ ਬਹਿ ਜਾਣਾ ਮੈਂ ਤਾਂ ਉਦੋਂ ਨਹੀਂ ਦੱਬਿਆ ਸੋ ਇਸ ਕਰਕੇ ਉਦੋਂ ਵੀ ਲੜਾਈ ਮੇਰੀ ਸੱਚ ਦੀ ਔਰ ਆਪਦੇ ਭੈਣ ਭਰਾ ਦੀ ਹੁੰਦੀ ਸੀ ਬਾਕੀ ਗੋਲ ਕਚੋਰੋ ਬੰਦੇ ਬਣ ਜਾ ਮੈਂ ਤੁਹਾਨੂੰ ਸਾਰਾ ਨੰਗਿਆ ਕਰ ਦੂੰਗਾ ਆ ਜਿਹੜਾ ਧਾਮੀ ਉੱਠ ਕੇ ਕਹਿੰਦਾ ਧਾਮੀ ਨੂੰ ਪੁੱਛੋ ਕਿ ਕਦੀ ਉਥੇ ਬਰਗਾੜੀ ਕਿਉਂ ਨਹੀਂ ਜਾਂਦਾ ਤੂੰ ਤੂੰ ਕੋਟਕਪੂਰੇ ਕਿਉਂ ਨਹੀਂ ਜਾਂਦਾ ਤੂੰ ਬਹਿਬਲ ਕਲਾਂ ਕਿਉਂ ਨਹੀਂ ਜਾਂਦਾ ਆ ਪੀਟੀਸੀ ਚੈਨਲ ਵਾਲਿਆਂ ਨੇ ਕਦੀ ਇਹਨਾਂ ਦੀ ਖਬਰ ਚਲਾਈ ਆ ਮੇਡ ਮੇਡ ਤੇ ਤਲਵੀਰ ਗੱਲ ਨੇ ਕਰਾਦਾ ਕਬਜਾ ਤਲਵੀਰ ਗੱਲ ਜਦਨ ਕਰਾਊਗਾ ਤਲਵੀਰ ਗੱਲ ਜੁਮੇਵਾਰੀ ਵੀ ਚੁੱਕੂਗਾ ਤੁਹਾਡੇ ਵਾਂਗੂ ਮੈਂ ਪੂਛ ਛੱਡਿਆਂ ਚ ਲੈ ਕੇ ਭੱਜਣ ਵਾਲਾ ਨਹੀਂ ਇਹ ਆਰਦੀ ਗੱਲ ਮੈਂ ਤੁਹਾਨੂੰ ਅੱਜ ਕਲੀਅਰ ਕਰਦਾ ਵਾਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ